ਅੱਜ ਰਾਜਪੁਰਾ ਦੇ ਡਾਕਟਰ ਅੰਬੇਦਕਰ ਵਾਲਮੀਕ ਨੌਜਵਾਨ ਸਭਾ ਰਜਿਸਟਰ ਬਨਵਾੜੀ ਰਾਜਪੁਰਾ ਦੇ ਵੱਲੋਂ ਕੌਮੀ ਪ੍ਰਧਾਨ ਹੰਸਰਾਜ ਬਨਵਾੜੀ ਦੀ ਪ੍ਰਧਾਨਗੀ ਦੇ ਹੇਠ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਹਲਕਾ ਰਾਜਪੁਰਾ ਤੋਂ ਵਿਧਾਇਕਾ ਮੈਡਮ ਨੀਨਾ ਮਿੱਤਲ ਖਾਸ ਤੌਰ ਤੇ ਪਹੁੰਚੇ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਨਮਨ ਕੀਤਾ ਗਿਆ, ਉਹਨਾਂ ਦੇ ਵਿਚਾਰਾਂ ਦਾ ਪ੍ਰਚਾਰ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਜਲਦ ਹੀ doctor B R Ambedkar library ਬਣਾਉਣ ਦਾ ਵਾਅਦਾ ਕੀਤਾ ਗਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਕੌਮੀ ਪ੍ਰਧਾਨ ਹੰਸਰਾਜ ਬਨਵਾੜੀ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ, ਸੋ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੈਂ ਬੜੀ ਖੁਸ਼ੀ ਨਾਲ ਕਹੂੰਗੀ ਕਿ ਬਾਬਾ ਸਾਹਿਬ ਨੇ ਹੀ ਸਾਨੂੰ ਜੀਣਾ ਸਿਖਾਇਆ। ਬਾਬਾ ਸਾਹਿਬ ਨੇ ਸੰਵਿਧਾਨ ਦੀ ਰਚਨਾ ਕਰਕੇ ਸਾਨੂੰ ਸਾਡੇ ਹੱਕਾਂ ਦੇ ਵਿਰੁੱਧ ਲੜਨਾ ਸਿਖਾਇਆ ਤੇ ਸਾਨੂੰ ਸਾਡੇ ਹੱਕਾਂ ਬਾਰੇ ਦੱਸਿਆ। ਤਾਂ ਬਾਬਾ ਸਾਹਿਬ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਨਮਨ ਕਰਦੀ ਹਾਂ ਔਰ ਸਾਰੇ ਸਮਾਜ ਨੂੰ ਵੀ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਔਰ ਸਾਡੇ ਪ੍ਰਧਾਨ ਹੰਸਰਾਜ ਜੀ ਨੂੰ ਵੀ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦੀ ਹਾਂ ਕਿ ਅੱਜ ਸਾਨੂੰ ਇੱਥੇ ਬੁਲਾਇਆ ਤੇ ਸਾਰੇ ਸਮਾਜ ਨੂੰ ਮਿਲਣ ਦਾ ਮੌਕਾ ਮਿਲਿਆ। ਕੁਝ ਮੰਗਾਂ ਹੰਸਰਾਜ ਨੇ ਦਿੱਤੀਆਂ ਨੇ, ਉਹ ਅਸੀਂ ਜ਼ਰੂਰ ਪੂਰੀਆਂ ਕਰਾਂਗੇ। ਔਰ ਮੈਂ ਇਹ ਕਹੂੰਗੀ ਕਿ ਬਾਬਾ ਸਾਹਿਬ ਦਾ ਦਾ ਨਿਸ਼ਾਨੀ ਲੈ ਕੇ, ਅਸੀਂ ਝਾੜੂ ਦੀ ਨਿਸ਼ਾਨੀ ਲੈ ਕੇ, ਬਾਬਾ ਸਾਹਿਬ ਦਾ ਆਸ਼ੀਰਵਾਦ ਲੈ ਕੇ ਹੀ ਪਾਰਟੀ ਬਣਾਈ ਸੀ ਔਰ ਇਹ ਪਾਰਟੀ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਨੁਸਾਰ ਹੀ ਚੱਲਦੀ ਹੈ ਔਰ ਅੱਗੇ ਚੱਲਦੀ ਰਹੂਗੀ। ਸਾਡਾ ਇੱਕੋ ਹੀ ਮਕਸਦ ਹੈ, ਸਮਾਜ ਦਾ ਭਲਾ ਕਰਨਾ, ਤੇ ਉਹ ਅਸੀਂ ਕਰਦੇ ਹਾਂ।
ਮੈਡਮ, ਇੱਕ ਲਾਇਬ੍ਰੇਰੀ ਬਾਰੇ ਵੀ ਤੁਸੀਂ ਕੁਝ ਕੀਤਾ, ਉਸ ਬਾਰੇ?
ਹਾਂ, ਬਹੁਤ ਜਲਦੀ ਇੱਥੇ ਰਾਜਪੁਰਾ ਵਿੱਚ ਬਾਬਾ ਅੰਬ- ਅ, ਸਾਹਿਬ ਦੇ ਨਾਮ ਤੇ ਬਾਬਾ ਅੰਬੇਦਕਰ ਲਾਇਬ੍ਰੇਰੀ ਬਣ ਰਹੀ ਹੈ, ਜਿਹਦੇ ਵਿੱਚ ਸਾਡੇ ਬੱਚੇ, ਜਿਹੜੇ ਬੱਚੇ ਬਾਹਰ ਨਹੀਂ ਜਾ ਸਕਦੇ, ਕੋਈ ਆਈਏਐਸ, ਆਈਪੀਐਸ ਦੀ ਤਿਆਰੀ ਕਰਨੀ ਹੈ, ਉੱਦਾਂ ਦੀ ਵੀ ਸਾਰੀ ਫੈਸਿਲਿਟੀ ਇੱਥੇ ਦਿੱਤੀ ਜਾਊਗੀ। ਔਰ ਇੱਕ ਬਨਵਾੜੀ ਵਿੱਚ ਵੀ ਇੱਕ ਵੱਡਾ ਕਮਿਊਨਿਟੀ ਸੈਂਟਰ ਬਣ ਰਿਹਾ ਹੈ, ਕਿਉਂਕਿ ਇੱਥੋਂ ਦੇ ਲੋਕਾਂ ਦੀ ਬੜੀ ਡਿਮਾਂਡ ਸੀ ਕਿ ਜੇ ਅਸੀਂ ਕੋਈ ਫੰਕਸ਼ਨ ਕਰਨੇ ਹੈ, ਕਾਫੀ ਲੋਕ ਜਿਹੜੇ ਪੈਲੇਸ ਨਹੀਂ ਬੁੱਕ ਕਰਵਾ ਸਕਦੇ, ਵਧੀਆ ਐਸੀ ਏਸੀ ਕਮਿਊਨਿਟੀ ਸੈਂਟਰ ਹਾਲ ਬਣੂਗਾ ਤ- ਤਕਰੀਬਨ ਦੋ ਕਰੋੜ ਰੁਪਏ ਦੀ ਲਾਗਤ ਨਾਲ। ਉਹ ਵੀ ਅਸੀਂ ਕਮੇਟੀ ਚੋਂ ਮਨਜ਼ੂਰ ਕਰਵਾ ਚੁੱਕੇ ਹਾਂ।
ਸਾਡਾ ਪੂਰੇ ਸਮਾਜ ਦਾ ਜ਼ਿਲ੍ਹੇ ਪੱਧਰ ਤੋਂ ਅਸੀਂ ਰੱਖਿਆ ਸੀਗਾ ਡਾਕਟਰ ਅੰਬੇਦਕਰ ਵਾਲਮੀਕ ਨੌਜਵਾਨ ਸਭਾ ਵੱਲੋਂ, ਜਿਹੜਾ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ। ਸਾਡੇ ਨੀਨਾ ਮਿੱਤਲ ਜੀ ਦੇ ਵਿੱਚ ਦੋ ਤਿੰਨ ਸਾਲਾਂ ਤੋਂ ਪਹੁੰਚ ਰਹੇ ਹਾਂ, ਸਾਡਾ ਸਤਿਕਾਰ ਕਰ ਰਹੇ ਹਾਂ, ਸਾਡੇ ਸਮਾਜ ਦਾ ਸਤਿਕਾਰ ਕਰ ਰਹੇ ਹਾਂ। ਅਸੀਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਬਾਬਾ ਸਾਹਿਬ ਦਾ ਦਿਨ ਆ, ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿਆਂਗਾ ਤਾਂ ਕਿ ਜਿਹੜਾ ਇਹ ਦਿਨ ਆ ਸਾਰੇ ਖੁਸ਼ੀਆਂ ਨਾਲ ਮਨਾਵੇ ਔਰ ਨਸ਼ਿਆਂ ਤੋਂ ਦੂਰ ਰਹੇ। ਜਿਵੇਂ ਕਿ ਐਮਐਲਏ ਸਾਹਿਬ ਨੇ ਦੱਸਿਆ ਸਾਨੂੰ, ਦੋ ਦਿਨ ਸਾਡੀਆਂ ਰਾਜਪੁਰੇ ਵਿੱਚ ਐਸੀਆਂ ਚੀਜ਼ਾਂ, ਲਾਇਬ੍ਰੇਰੀ ਜਿਹੜੀ ਬਾਬਾ ਸਾਹਿਬ ਦੇ ਨਾਮ ਤੇ ਬਣ ਜਿਹੜੀ ਬਹੁਤ ਬੜੀ ਦੇਣ ਹੋਏਗੀ ਸਾਨੂੰ ਆਮ ਆਦਮੀ ਪਾਰਟੀ ਦੀ, ਤਾਂ ਕਿ ਜਿਵੇਂ ਕਿ ਉਰੇ ਬੋਲਪ੍ਰੀਤ ਭਵਨ ਬਣਿਆ ਹੋਇਆ, ਉਹਦੀ ਇੱਕ ਯਾਦ ਹੈ ਸਾਨੂੰ ਵੀ, ਇਹ ਵੀ ਇੱਕ ਸਮਾਜ ਨੂੰ ਇੱਕ ਇਹਨਾਂ ਦੀ ਦੇਣ ਹੋਏਗੀ ਆਮ ਆਦਮੀ ਪਾਰਟੀ ਦੀ, ਜਿਹੜਾ ਬਾਬਾ ਸਾਹਿਬ ਦੇ ਨਾਮ ਤੇ ਲਾਇਬ੍ਰੇਰੀ ਖੋਲ੍ਹ ਰਹੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।